ਜਗਜੀਤ ਜੀ, ਤੁਸੀਂ ਵੀ ਆ ਜਾਓ, ਨਹੀਂ ਤਾਂ ਜੇ ਆਣਾ ਵਿੱਚ ਆ ਜਾਓ, ਕੋਈ
ਨਾ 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 ਨਾ।
ਨੀਚੇ ਕਰ।
ਜੋ ਕਿ ਇਹਦੇ ਬਾਰੇ ਸਰਕਾਰ ਨੂੰ ਜਲਦ ਤੋਂ ਜਲਦੀ ਕੋਈ ਫੈਸਲਾ ਲੈਣਾ ਚਾਹੀਦਾ ਹੈ ਔਰ ਤਾਂ ਕਿ ਜੋ ਪੰਜਾਬ ਦਾ, ਪੂਰੇ ਦੇਸ਼ ਦਾ ਕਿਸਾਨ ਖੁਸ਼ਹਾਲ ਜ਼ਿੰਦਗੀ ਜੀ ਸਕੇ। ਕਿਸਾਨ ਔਰ ਮਜ਼ਦੂਰ, ਇਹਦੇ ਨਾਲ ਹੀ ਜੋ ਇਹ ਸੰਸਾਰ ਚੱਲ ਰਿਹਾ ਹੈ। ਕਿੰਨਾ ਕੁ ਹੋ ਗਿਆ ਕੰਮ? ਜੰਗਲ 'ਚ ਪਾਇਆ ਰਾਸ਼ਨ?
ਹਾਂਜੀ ਹਾਂਜੀ, ਜੰਗਲ 'ਚ ਪਾਇਆ ਰਾਸ਼ਨ।
ਕਿੰਨੀ ਕੁ ਸੰਗਤ ਗਈ ਹੋਣੀ? ਕਾਫੀ ਗਈ ਸੀ।
ਕਾਫੀ ਸੰਗਤ ਸੀ।
ਚਲੋ, ਕੱਲ੍ਹ ਨੂੰ ਵੀ ਰਾਸ਼ਨ ਪਾਉਣਾ, ਠੀਕ ਹੈ? ਰੋਟਾਨ ਰੋਜ਼ਾਨਾ ਕੁਆਂਟਲਾਂ ਬੱਧੀ ਜੰਗਲ ਵਿੱਚ ਰਾਸ਼ਨ ਪਾਓ, ਇਹੀ ਸੇਵਾ ਸਾਡੇ ਨਾਲ ਜਾਣੀ ਹੈ, ਠੀਕ ਹੈ?
ਠੀਕ ਹੈ ਜੀ, ਠੀਕ ਹੈ।
ਹਾਂ, ਇਸ ਗੱਲ ਦਾ ਧਿਆਨ ਰੱਖਣਾ, ਸੰਗਤ ਨੂੰ ਕਹਿ ਵੀ ਰਾਸ਼ਨ ਪਾਇਆ, ਵੱਧ ਤੋਂ ਵੱਧ ਸੇਵਾ ਕਰੋ। ਵੀ ਜੋ ਸੇਵਾ ਹੀ ਨਾਲ ਜਾਣੀ ਹੈ, ਸਭ ਤੋਂ ਬੜਾ ਇਹੀ ਕਰਮ ਤੇ ਇਹੀ ਧਰਮ ਹੈ।
ਠੀਕ
ਇਨਸਾਨੀਅਤ ਦਾ ਰਿਸ਼ਤਾ, ਗਊ ਗਰੀਬ ਦੀ ਸੇਵਾ ਇਹੀ ਨਾਲ ਜਾਣੀ ਹੈ ਇਹਦੇ ਹੈ, ਠੀਕ ਹੈ ਜੀ?
ਠੀਕ ਹੈ ਜੀ, ਠੀਕ।
ਰਾਸ਼ਨ ਦੀ ਸੇਵਾ ਵੱਧ ਤੋਂ ਵੱਧ, ਸੰਗਤਾਂ ਨੂੰ ਅਪੀਲ ਕਰੋ, ਬੇਨਤੀ ਕਿ ਰਾਸ਼ਨ ਦੀ ਸੇਵਾ ਵੱਧ ਤੋਂ ਵੱਧ ਕਰੋ ਜੰਗਲਾਂ ਵਿੱਚ।
ਪੰਜਾਬ ਸਰਕਾਰ ਨੂੰ ਇੱਕ ਐਪਲੀਕੇਸ਼ਨ ਦਾਇਰ ਕੀਤੀ ਸੀ, ਕੀ ਇਸ਼ੂ ਹੈ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ ਜੀ?
ਸਾਡੇ ਵੱਲੋਂ ਜੋ ਪੰਜਾਬ ਸਰਕਾਰ ਨੂੰ ਇੱਕ ਐਪਲੀਕੇਸ਼ਨ ਦਾਇਰ ਕੀਤੀ ਗਈ, ਉਹ ਭਵਸਾਗਰ ਸਮੁੰਦਰ ਅਮਰਬਾਣੀ ਗ੍ਰੰਥ ਦੇ ਸੰਬੰਧ ਵਿੱਚ ਹੈ, ਜੋ ਪੰਜਾਬ ਸਰਕਾਰ ਨੇ ਦੋ ਹਜ਼ਾਰ ਇੱਕ ਵਿੱਚ ਬੈ ਬੈਨ ਲਾਇਆ ਸੀ ਸਾਡੇ ਗ੍ਰੰਥ ਦੇ ਇਤਰਾਜ਼ਯੋਗ ਸਮਝ ਕੇ। ਅਸੀਂ ਉਸ ਦੇ ਸੰਬੰਧ ਵਿੱਚ ਇੱਕ ਐਪਲੀਕੇਸ਼ਨ ਦਿੱਤੀ ਹੈ ਕਿ ਜੇਕਰ ਇਤਰਾਜ਼ ਹੈ, ਉਹ ਇਤਰਾਜ਼ਯੋਗ ਸਮੱਗਰੀ ਹੈ ਜੋ ਸਰਕਾਰ ਸਾਡੇ ਨਾਲ ਸ਼ੋਅ ਕਰੇ, ਅਸੀਂ ਉਹਦੇ ਸੰਬੰਧ 'ਚ ਕੋਈ ਵਿਚਾਰ ਵਟਾਂਦਰਾ ਕਰਾਂਗੇ। ਅਗਰ ਕੋਈ ਇਤਰਾਜ਼ ਸ਼ੋਅ ਹੁੰਦਾ ਹੈ ਤਾਂ ਅਸੀਂ ਉਹ ਇਤਰਾਜ਼ ਨੂੰ ਹਟਾਉਣ ਲਈ ਸਹਿਮਤ ਹਾਂ।
ਕੀ ਜਵਾਬ ਦਿੱਤਾ ਸਰਕਾਰ ਵੱਲੋਂ?
ਜੋ ਇਹ ਸਰਕਾਰ ਦਾ ਹਲੇ ਦੇਖੋ, ਅਸੀਂ ਐਪਲੀਕੇਸ਼ਨ ਦੇਤੀ ਵੀ ਹੈ, ਹੁਣ ਦੇਖੋ ਕੀ ਜਵਾਬ ਆਉਂਦਾ ਸਰਕਾਰ ਦਾ। ਉਹਨਾਂ ਨੇ ਕਿਹਾ ਕਿ ਚੱਲ ਰਹੀ ਹੈ ਜੀ ਕਾਰਵਾਈ, ਵੀ ਜਿਸ ਤਰ੍ਹਾਂ ਵੀ ਹੋਏਗਾ ਤੁਹਾਨੂੰ ਸੂਚਿਤ ਕਰਾਂਗੇ। ਬਾਕੀ ਜੋ ਇਹ ਭਵਸਾਗਰ ਗ੍ਰੰਥ ਹੈ, ਕਿਸੇ ਵੀ ਧਰਮ ਦੇ ਖਿਲਾਫ ਨਹੀਂ ਹੈ, ਕਿਸੇ ਵੀ ਧਾਰਮਿਕ ਭਾਵਨਾ ਦੇ ਖਿਲਾਫ ਨਹੀਂ ਹੈ, ਕੋਈ ਠੇਸ ਨਹੀਂ ਪਹੁੰਚਾਈ। ਇਹ ਇੱਕ ਬਾਬਾ ਜੀ ਦਾ ਔਰ ਇੱਕ ਡੇਰੇ ਦਾ ਇਤਿਹਾਸ ਹੈ, ਇਹਦੇ ਵਿੱਚ ਹੋਰ ਕੁਛ ਨਹੀਂ ਹੈ। ਹਰ ਇੱਕ ਬੰਦੇ ਨੂੰ ਅਧਿਕਾਰ ਹੈ ਆਪਣੀ ਜੀਵਨੀ ਲਿਖਣ ਦਾ।
ਅਗਰ ਸਰਕਾਰ ਵੱਲੋਂ ਤੁਹਾਡੀ ਐਪਲੀਕੇਸ਼ਨ ਖਾਰਜ ਕੀਤੀ ਜਾਂਦੀ ਤਾਂ ਕੀ ਅਗਲਾ ਐਕਸ਼ਨ?
ਅਗਰ ਸਰਕਾਰ ਸਾਡੀ, ਇਹ ਤਾਂ ਬਾਅਦ ਦੀਆਂ ਗੱਲਾਂ, ਅਗਰ ਸਰਕਾਰ ਸਾਡੀ ਐਪਲੀਕੇਸ਼ਨ ਖਾਰਜ ਕਰਦੀ ਖਾਰਜ ਕਰਦੀ ਹੈ, ਇਸ ਦੇ ਸੰਬੰਧ ਵਿੱਚ ਅਸੀਂ ਆਪਣੇ ਸੇਵਾਦਾਰਾਂ ਨਾਲ ਅਤੇ ਵਕੀਲਾਂ ਨਾਲ ਸਲਾਹ ਮਸ਼ਵਰਾ ਕਰਾਂਗੇ। ਅੱਗੇ ਵਾਲੀ ਰਣਨੀਤੀ ਹੈ ਜੋ ਤੁਹਾਡੇ ਸਾਹਮਣੇ ਉਸ ਟਾਈਮ ਉਹ ਪੇਸ਼ ਕਰਾਂਗੇ ਫਿਰ।